ਜਿਹੜੀ ਸ਼ੇਰਾਂ ਵਾਲੀ ਮਾਤਾ, ਇਸ ਦੀ ਵਰਤੋਂ ਇੱਕ ਖਾਸ ਮਕਸਦ ਲਈ ਲੋਕਾਂ ਨੂੰ ਭਾਰਤੀ ਆਜ਼ਾਦੀ ਅੰਦੋਲਨ ਦੌਰਾਨ ਅੰਗਰੇਜ਼ੀ ਬਸਤੀਵਾਦ ਸਿਸਟਮ ਦੇ ਵਿਰੋਧ ਦੇ ਵਿੱਚ ਏਕਤਾ ਅਤੇ ਦੇਸ਼ ਭਗਤੀ ਨੂੰ ਉਤਸ਼ਾਹਤ ਕਰਨ ਲਈ ਕੀਤੀ ਗਈ ਸੀ। ਸਭ ਤੋਂ ਪਹਿਲਾਂ ਇਹ ਗੱਲ ਸਾਨੂੰ ਨੋਟ ਕਰਨੀ ਚਾਹੀਦੀ ਹੈ। ਸ਼ੁਰੂ ਦੇ ਵਿੱਚ ਕਿਸੇ ਹੱਦ ਤੱਕ ਜਿਹੜੇ ਸਿੱਖ ਡਿਪਲੋਮੈਟ ਨੇ, ਇਹਨਾਂ ਨੂੰ ਲੱਗਿਆ ਹੋਊਗਾ, ਜਾਪਿਆ ਹੋਊਗਾ ਕਿ ਜਿਹੜੀ ਭਾਰਤ ਮਾਤਾ ਇਹਨਾਂ ਨੇ ਸਿਰਜੀ ਹੈ, ਬਣਾਈ ਹੈ, ਉਹ ਕੁਈਨ ਵਿਕਟੋਰੀਆ ਬਾਰੇ ਹੀ ਇਹ ਸੋਹਲੇ ਗਾ ਰਹੇ ਨੇ ਉਸ ਦੇ ਬਾਰੇ। ਸ਼ੁਰੂ ਦੇ ਵਿੱਚ ਇਸ ਤਰ੍ਹਾਂ ਲੱਗਿਆ ਹੋ ਸਕਦਾ, ਪਰ ਇਹ ਹੌਲੀ ਹੌਲੀ ਭਾਰਤ ਮਾਤਾ ਸਿੱਖਾਂ ਦੇ ਮਨਾਂ 'ਚ ਵੜ ਗਈ ਤੇ ਉਸ ਨੂੰ ਸ਼ੇਰ ਤੇ ਬਿਠਾ ਦਿੱਤਾ ਗਿਆ। ਸ਼ੇਰ ਕੀ ਹੈ? ਇੱਕ ਤਰ੍ਹਾਂ ਦੇ ਨਾਲ ਜਦੋਂ ਤੁਸੀਂ ਇਹ ਸਾਰੀ ਗੱਲਬਾਤ ਨੂੰ ਦੇਖੋਗੇ, ਸਮਝਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਲੱਗੂਗਾ ਕਿ ਜਿਹੜਾ ਸ਼ੇਰ ਹੈ ਉਹ ਸਿੱਖ ਹੈ ਤੇ ਉਸੇ ਉਸੇ ਤਰੀਕੇ ਨਾਲ ਉਹ ਵਿਹਾਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਇਸ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਭਾਰਤ ਮਾਤਾ ਅਤੇ ਸ਼ੇਰਾਂ ਵਾਲੀ ਮਾਤਾ, ਇਹਨੂੰ ਸਮਝਣਾ ਬੜਾ ਜ਼ਰੂਰੀ ਹੈ। ਜਿੱਥੇ ਅਸੀਂ ਕਿਹਾ ਨਾ ਕਿ ਆਰਐਸਐਸ ਨੂੰ ਅਸੀਂ ਖਤਮ ਕਰ ਦਾਂਗੇ, ਤੋੜ ਦਾਂਗੇ, ਹੁਣ ਆਰਐਸਐਸ ਨੂੰ ਨਹੀਂ ਅਸੀਂ ਰਹਿਣ ਦੇਵਾਂਗੇ, ਖਾਸ ਕਰਕੇ ਸਿੱਖਾਂ ਦੇ ਮਾਮਲਿਆਂ ਦੇ ਵਿੱਚ, ਪੰਜਾਬ ਦੇ ਮਾਮਲੇ ਦੇ ਵਿੱਚ। ਉੱਥੇ ਹੀ ਅਸੀਂ ਸ਼ੇਰਾਂ ਵਾਲੀ ਨਹੀਂ ਰਹਿਣ ਦੇਣੀ। ਹੁਣ ਸ਼ੇਰ ਤੋਂ ਲਾਹ ਲਓ ਥੱਲੇ, ਹੁਣ ਸ਼ੇਰ ਨੂੰ ਆਪਾਂ ਨਿਕਲ ਜਾਈਏ ਹੁਣ ਥੱਲਿਓਂ ਮਾਤਾ ਦੇ। ਸੋ ਇਹ ਸਮਝਣ ਦੀ ਗੱਲ ਹੈ। ਖਾਲਿਸਤਾਨ ਪੰਜਾਬ ਦੀ ਅਤੇ ਸਿੱਖਾਂ ਦੀ ਆਜ਼ਾਦੀ ਦੀ ਜਿਹੜੀ ਗੱਲ ਆ, ਉਹ ਇੱਥੋਂ ਹੀ ਸ਼ੁਰੂ ਹੋਣੀ ਹੈ ਤੇ ਇਸ ਤੋਂ ਬਿਨਾਂ ਅੱਗੇ ਅਸੀਂ ਵਧ ਨਹੀਂ ਸਕਦੇ। ਸੋ ਸ਼ੇਰ ਤੋਂ ਬਿਨਾਂ ਭਾਰਤ ਮਾਤਾ ਕਿਹੋ ਜਿਹੀ ਲੱਗੂਗੀ? ਸਾਰਿਆਂ ਨੂੰ ਪਤਾ ਕਿ ਮੈਨੂੰ ਲੱਗਦਾ ਲੋਕਾਂ ਨੇ ਨਹੀਂ ਛੱਡਣਾ। ਅੱਗੇ ਸ਼ੇਰ ਤੋਂ ਡਰਦੇ ਹੀ ਲੋਕ ਨੇੜੇ ਨਹੀਂ ਸੀ ਆਉਂਦੇ ਹੈਗੇ। ਆਂਢੀ ਗੁਆਂਢੀ ਨੇਪਾਲ, ਭੂਟਾਨ, ਚੀਨ, ਸ਼੍ਰੀਲੰਕਾ, ਬਰਮਾ, ਪਾਕਿਸਤਾਨ, ਅਫਗਾਨਿਸਤਾਨ ਜਾਂ ਹੋਰ ਮੁਲਕ, ਅਸੀਂ ਦੇਖਦੇ ਹਾਂ ਕਿ ਇਹਨੂੰ ਸਮਝਣ ਦੀ ਗੱਲ ਆ, ਅੱਗੇ ਉਹ ਸ਼ੇਰ ਕਰਕੇ ਨੇੜੇ ਨਹੀਂ ਸੀ ਆਉਂਦੇ ਹੈਗੇ। ਹੁਣ ਸ਼ੇਰ ਥੱਲਿਓਂ ਨਿਕਲ ਚੁੱਕਿਆ।